ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu vlog. LMIA ਨੂੰ ਲੈ ਕੇ, ਯਾਨੀ Canada ਦੇ ਕਲੋਜ਼ ਵਰਕ ਪਰਮਿਟ ਨੂੰ ਲੈ ਕੇ ਇੱਕ ਬਹੁਤ ਵੱਡੀ ਅਪਡੇਟ ਹੈ ਜੋ ਤੁਹਾਡੇ ਨਾਲ ਸਾਂਝੀ ਕਰਨੀ ਹੈ। ਇਹਨੂੰ ਆਪਾਂ ਪੋਜ਼ਿਟਿਵ ਤੇ ਨੈਗੇਟਿਵ ਦੋਵਾਂ ਪੱਖਾਂ ਤੋਂ ਡਿਸਕਸ ਕਰਾਂਗੇ ਕਿ ਲੋ ਵੇਜ LMIA ਜਿਨ੍ਹਾਂ ਨੇ ਵੀ ਲਗਾਈ ਹੈ, ਲਗਾਉਣੀ ਹੈ, ਲਗਾਉਣ ਬਾਰੇ ਸੋਚ ਰਹੇ ਨੇ, ਉਹਨਾਂ ਵਾਸਤੇ ਖਾਸ ਕਰਕੇ ਅੱਜ ਦੀ ਵੀਡੀਓ ਬਹੁਤ ਇੰਪੋਰਟੈਂਟ ਹੋਣ ਵਾਲੀ ਹੈ। ਜਾਂ ਕਿਸੇ ਨੇ ਵੀ ਕਲੋਜ਼ ਵਰਕ ਪਰਮਿਟ ਤੇ Canada ਜਾਣਾ ਜਾਂ Canada ਦੇ ਵਿੱਚ ਹੈਗਾ ਹੈ ਤਾਂ ਉਹਦੇ ਵਾਸਤੇ ਬਹੁਤ ਇੰਪੋਰਟੈਂਟ ਵੀਡੀਓ ਹੈ। ਭਾਵੇਂ ਕੋਈ ਲੋ ਵੇਜ LMIA ਤੇ ਕੰਮ ਕਰ ਰਿਹਾ, ਉਹਦਾ ਵਰਕ ਪਰਮਿਟ ਐਕਸਪਾਇਰ ਹੋਣ ਵਾਲਾ ਹੈ, ਭਾਵੇਂ ਕੋਈ ਲੋ ਵੇਜ LMIA ਦੇ ਉੱਤੇ ਫਾਈਲ ਪ੍ਰੋਸੈਸ ਕਰਨ ਬਾਰੇ ਸੋਚ ਰਿਹਾ ਹੈ, ਇਹ ਬਹੁਤ ਇੰਪੋਰਟੈਂਟ ਵੀਡੀਓ ਤੁਹਾਡੇ ਲਈ ਹੋ ਸਕਦੀ ਹੈ, ਕਿਉਂਕਿ ਜਿਹੜਾ ਬੀਤੇ ਕੁਝ ਦਿਨ ਪਹਿਲਾਂ Canada ਨੇ ਜੋ ਪਿਛਲੇ ਸਾਲ ਅਨਾਉਂਸ ਕੀਤਾ ਸੀਗਾ ਲੋ ਵੇਜ LMIA ਨੂੰ ਲੈ ਕੇ, ਅਨਇੰਪਲੋਇਮੈਂਟ ਰੇਟ 6% ਨੂੰ ਲੈ ਕੇ, ਉਹਦੇ ਵਿੱਚ ਵੱਡਾ ਬਦਲਾਅ ਕੀਤਾ ਗਿਆ ਹੈ ਤੇ ਜਿਹੜੀਆਂ ਨਵੀਆਂ ਸਿਟੀਜ਼ ਇਹਨਾਂ ਦੇ ਦਾਇਰੇ ਦੇ ਵਿੱਚ CMAs ਆਏ ਨੇ, ਉਹਨਾਂ ਦੀ ਲਿਸਟ ਤੁਹਾਡੇ ਨਾਲ ਸਾਂਝੀ ਕਰਨੀ ਹੈ। ਕਿਹੜੇ ਜਿੱਥੇ ਅਨਇੰਪਲੋਇਮੈਂਟ ਰੇਟ 6% ਤੋਂ ਜ਼ਿਆਦਾ ਸੀਗਾ, ਉਹ ਘਟ ਗਿਆ ਹੈ ਤੇ ਉੱਥੇ ਹੁਣ ਲੋ ਵੇਜ LMIA proceed ਹੋ ਸਕਦੀਆਂ ਨੇ, ਉਹਨਾਂ ਸਿਟੀਜ਼ ਦਾ ਜ਼ਿਕਰ ਕਰਾਂਗੇ। ਉਸ ਤੋਂ ਇਲਾਵਾ ਜੇਕਰ ਤੁਸੀਂ Canada ਦੇ ਵਿੱਚ ਕਲੋਜ਼ ਵਰਕ ਪਰਮਿਟ ਬਾਰੇ ਸੋਚ ਰਹੇ ਹੋ ਤਾਂ ਤੁਸੀਂ ਇਸ ਵੀਡੀਓ ਤੋਂ ਬਹੁਤ ਕੁਝ ਸਿੱਖ ਸਮਝ ਸਕਦੇ ਹੋ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਤੁਹਾਡਾ ਚੈਨਲ ਹੈ ਜਿੱਥੇ ਤੁਹਾਡਾ ਪੱਖ ਲਿਆ ਜਾਂਦਾ ਹੈ, ਤੁਹਾਡੀ ਗੱਲ ਕੀਤੀ ਜਾਂਦੀ ਹੈ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਇਆ ਜਾਂਦਾ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਸ਼ੁਰੂ ਕਰ ਲੈਂਦੇ ਹਾਂ ਵੀਡੀਓ। ਦਰਅਸਲ Canada ਨੇ labour market impact assessment LMIAs ਨੂੰ ਲੈ ਕੇ ਇੱਕ ਬਹੁਤ ਵੱਡਾ ਐਲਾਨ ਕੀਤਾ ਸੀਗਾ। 26 ਅਗਸਤ 2024 ਨੂੰ ਐਲਾਨ ਕੀਤਾ ਸੀਗਾ ਕਿ ਲੋ ਵੇਜ ਸਟਰੀਮ ਜਿਹੜੀ ਆ, ਉਹ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਦੇ ਅੰਡਰ ਪ੍ਰੋਸੀਡ ਨਹੀਂ ਹੋਵੇਗੀ ਉਹਨਾਂ ਸਿਟੀਜ਼ ਦੇ ਵਿੱਚ ਜਾਂ ਉਹਨਾਂ ਏਰੀਆ ਦੇ ਵਿੱਚ ਜਿੱਥੇ ਅਨਇੰਪਲੋਇਮੈਂਟ ਰੇਟ 6% ਤੋਂ ਜ਼ਿਆਦਾ ਹੋਵੇਗਾ। ਹੁਣ ਅਨਇੰਪਲੋਇਮੈਂਟ ਰੇਟ ਜਿਹੜਾ 6% ਤੋਂ ਜ਼ਿਆਦਾ ਹੈ, ਉਹਨਾਂ ਦੀ ਲਿਸਟ ਜਾਰੀ ਕੀਤੀ ਗਈ ਹੈ ਤੇ ਖਾਸ ਕਰਕੇ 15 ਰੀਜਨ ਜਿਹੜੇ ਆ ਉਹ ਸਿਲੈਕਟ ਕੀਤੇ ਗਏ ਆ। ਆਪਣੀ ਸਕਰੀਨ ਤੇ ਦੇਖੋ, 15 ਉਹਨਾਂ ਸਿਟੀਜ਼ ਦਾ ਨਾਮ ਦੱਸਣ ਜਾ ਰਿਹਾ ਜਿੱਥੇ ਤੁਹਾਡੀ ਫਾਈਲ ਪ੍ਰੋਸੈਸ ਨਹੀਂ ਹੋਵੇਗੀ, ਤੁਹਾਡੀ LMIA process ਨਹੀਂ ਹੋਵੇਗੀ। 10 ਜਨਵਰੀ 2025 ਤੋਂ ਲੈ ਕੇ ਅਪ੍ਰੈਲ 4 2025 ਦੇ ਵਿਚਕਾਰ ਦੇ ਲਈ ਇਹ ਲਿਸਟ ਜਾਰੀ ਕੀਤੀ ਗਈ ਹੈ ਤੇ ਹਰ 3 ਮਹੀਨੇ ਬਾਅਦ ਇਸ ਲਿਸਟ ਨੂੰ ਰਿਵਾਈਜ਼ ਕੀਤਾ ਜਾਂਦਾ ਹੈ। ਜਿਹੜੀ ਪਹਿਲਾਂ ਲਿਸਟ ਜਾਰੀ ਕੀਤੀ ਗਈ ਸੀ, ਉਸ ਦਾ ਵੀ ਜ਼ਿਕਰ ਕਰਾਂਗੇ, ਜਿਹੜੀ 9 ਜਨਵਰੀ 2025 ਨੂੰ ਖਤਮ ਹੋਈ ਤੇ 10 ਜਨਵਰੀ ਨੂੰ ਨਵੀਂ ਲਿਸਟ ਜਿਹੜੀ ਹੈ ਉਹਨੂੰ ਅਪਡੇਟ ਕੀਤਾ ਗਿਆ। ਇਹਦੇ ਵਿੱਚ 15 ਜਿਹੜੇ ਰੀਜਨ ਨੇ, ਜਿਹੜੇ 15 ਕਹਿ ਸਕਦੇ ਖਿੱਤੇ ਨੇ, ਉਹਨਾਂ ਦਾ ਨਾਮ ਦੱਸਦਾ। ਸੈਂਟ ਜੌਨਸ ਆ, ਇਹ ਨਿਊ ਫਾਊਂਡਲੈਂਡ ਤੇ ਲੈਬਰਾਡੋਰ ਦਾ ਹਿੱਸਾ ਹੈ। ਸੈਂਟ ਜੌਨ ਆ, ਇਹ ਨਿਊ ਬ੍ਰੌਂਸਵਿਕ ਦਾ ਹਿੱਸਾ ਹੈ। ਮੌਂਟਰੀਅਲ ਕਿਊਬਿਕ ਹੈ। ਉਸ ਤੋਂ ਬਾਅਦ ਓਸ਼ਾਵਾ ਓਨਟਾਰੀਓ ਦੇ ਵਿੱਚ, ਓਨਟਾਰੀਓ ਦਾ ਟੋਰਾਂਟੋ ਹੈ, ਹੈਮਿਲਟਨ ਹੈ ਓਨਟਾਰੀਓ ਦਾ, ਤੇ ਉਸ ਤੋਂ ਬਾਅਦ ਸੈਂਟ ਕੈਥਰੀਨਸ ਆ, ਇਹ ਨਾਇਗਰਾ ਦਾ ਹਿੱਸਾ ਹੈ ਓਨਟਾਰੀਓ ਦਾ। ਫਿਰ ਕਿਚਨਰ ਹੈ, ਕੈਂਬਰਿਜ, ਵਾਟਰਲੂ ਓਨਟਾਰੀਓ ਦਾ ਹਿੱਸਾ ਨੇ। ਫਿਰ ਗੁਲਫ ਆ, ਇਹ ਓਨਟਾਰੀਓ ਦਾ ਹਿੱਸਾ ਹੈ। ਲੰਡਨ ਹੈ, ਇਹ ਓਨਟਾਰੀਓ ਦਾ ਹਿੱਸਾ ਹੈ। ਵਿੰਸਰ ਹੈ, ਇਹ ਓਨਟਾਰੀਓ ਦਾ ਹਿੱਸਾ ਹੈ। ਬੈਰੀ, ਇਹ ਓਨਟਾਰੀਓ ਦਾ ਹਿੱਸਾ ਹੈ। ਰੇਜਾਈਨਾ ਜਿਹੜਾ ਸਸਕੈਚੁਅਨ ਦਾ ਹਿੱਸਾ ਹੈ। ਫਿਰ ਕੈਲਗਰੀ ਅਲਬਰਟਾ ਦਾ ਹਿੱਸਾ ਹੈ ਤੇ ਐਡਮਿੰਟਨ ਜਿਹੜਾ ਹੈ ਉਹ ਅਲਬਰਟਾ ਦਾ ਹਿੱਸਾ ਹੈ। ਇਹਨਾਂ ਦਾ ਜਿਹੜਾ ਵੀ ਅਨਇੰਪਲੋਇਮੈਂਟ ਰੇਟ ਹੈ, ਉਹਨਾਂ ਦੇ ਫਰੰਟ ਦੇ ਉੱਤੇ ਲਿਖਿਆ ਹੋਇਆ, ਤੁਸੀਂ ਸਕਰੀਨ ਦੇ ਉੱਤੇ ਜਿਹੜਾ ਉਹ ਦੇਖ ਸਕਦੇ ਹੋ। ਹੁਣ ਜਿਹੜੇ ਇਹ 15 ਲਿਸਟ ਹੈ, ਇਹ 4 ਅਪ੍ਰੈਲ 2025 ਤੱਕ ਇਸ ਰੀਜਨ ਤੋਂ ਤੁਸੀਂ LMIA proceed ਨਹੀਂ ਕਰ ਸਕਦੇ। ਇਸ ਚੀਜ਼ ਦਾ ਧਿਆਨ ਤੁਸੀਂ ਰੱਖਣਾ ਹੈਗਾ, ਜਿਹੜੇ ਵੀ TFWP ਦੇ ਅੰਦਰ ਫਾਈਲ ਲਗਾਉਂਦੇ ਨੇ ਉਹਨਾਂ ਵਾਸਤੇ। ਹੁਣ ਇਹ ਹਰ 3 ਮਹੀਨੇ ਬਾਅਦ ਰਿਵਾਈਜ਼ ਹੁੰਦੀ ਰਹਿੰਦੀ ਹੈ ਤੇ ਨਵੀਂ ਲਿਸਟ ਜਿਹੜੀ ਹੈ ਉਹ ਅਪ੍ਰੈਲ 4 2025 ਨੂੰ ਸਾਹਮਣੇ ਆਵੇਗੀ, ਯਾਨੀ ਕਿ ਉਦੋਂ ਬਾਅਦ ਨਵੇਂ ਰੀਜਨ ਜਿਹੜੇ ਸਿਲੈਕਟ ਹੋਣਗੇ, ਉਸ ਬਾਰੇ ਡਿਸਕਸ਼ਨ ਜਿਹੜਾ ਉਹ ਕਰਾਂਗੇ। ਹੁਣ ਇਹ ਚੰਗੀ ਗੱਲ ਕੀ ਹੈ ਕਿ ਇਹ ਹਰ 3 ਮਹੀਨੇ ਬਾਅਦ ਜਦੋਂ ਰਿਵਾਈਜ਼ ਹੁੰਦੀ ਹੈ, ਤਾਂ ਇਹਦਾ ਇੱਕ ਐਗਜ਼ਾਮਪਲ ਤੁਹਾਨੂੰ ਦੇ ਦਿੰਦਾ ਹੈ ਕਿ ਕੁਝ ਜਿਹੜੇ CMS ਸੀਗੇ ਪਿਛਲੇ ਲਿਸਟ ਦੇ ਵਿੱਚ, ਜਿਹੜੀ ਜਨਵਰੀ 9 2025 ਤੱਕ ਸੀਗੀ, 11 ਅਕਤੂਬਰ 2024 ਤੋਂ ਸ਼ੁਰੂ ਹੋਈ ਸੀਗੀ, ਉਹਨਾਂ ਦੇ ਵਿੱਚ 7 ਉਹ ਰੀਜਨ ਜਿਹੜੇ ਉਹਦੇ ਵਿੱਚ ਸੀਗੇ ਤੇ ਹੁਣ ਨਵੀਂ ਲਿਸਟ ਦੇ ਵਿੱਚ ਨਹੀਂ ਹੋਗੇ, ਉੱਥੇ ਅਨਇੰਪਲੋਇਮੈਂਟ ਰੇਟ ਜਿਹੜਾ ਉਹ ਘਟ ਗਿਆ। ਇਹ ਜਿਹੜੇ ਰੀਜਨ ਨੇ, ਇਹ 7 ਨੇ, ਜਿਸ ਦੇ ਵਿੱਚ ਬਹੁਤ ਵੱਡੇ ਨਾਮ ਵੀ ਸ਼ਾਮਲ ਨੇ, ਜਿਹਦੇ ਵਿੱਚ ਕਿੰਗਸਟਨ ਓਨਟਾਰੀਓ ਦਾ ਹਿੱਸਾ ਜਿਹੜਾ 5.7% ਜਿਹਦਾ ਹੁਣ ਰਹਿ ਗਿਆ ਅਨਇੰਪਲੋਇਮੈਂਟ ਰੇਟ। ਉਸ ਤੋਂ ਇਲਾਵਾ ਵਿਨੀਪੈਗ ਮੈਨੀਟੋਬਾ, ਜਿਹੜਾ ਕਿ ਬਹੁਤ ਹਾਈਲਾਈਟ ਪੰਜਾਬੀਆਂ ਵਾਸਤੇ, 5.6% ਰਹਿ ਗਿਆ ਹੈ। ਉਸ ਤੋਂ ਬਾਅਦ ਵੈਂਕੂਵਰ, ਜਿਹੜਾ ਕਿ BC ਦਾ ਹਿੱਸਾ ਹੈ, 5.9% ਇੱਥੋਂ ਦਾ ਵੀ ਅਨਇੰਪਲੋਇਮੈਂਟ ਰੇਟ ਰਹਿ ਗਿਆ ਹੈ। ਸੋ ਪਹਿਲਾਂ ਇਹ 9 ਜਨਵਰੀ ਤੋਂ ਪਹਿਲਾਂ ਇੱਥੇ ਤੁਸੀਂ ਲੋ ਵੇਜ LMIA ਨਹੀਂ ਸੀ ਪ੍ਰੋਸੀਡ ਕਰ ਸਕਦੇ, ਪਰ ਹੁਣ ਕਰ ਸਕਦੇ ਹੈਗੇ ਹੋ। ਸੋ ਇਹ ਇੱਕ ਗੁੱਡ ਨਿਊਜ਼ ਕਹੀ ਜਾ ਸਕਦੀ ਹੈ। ਉਸ ਤੋਂ ਬਾਅਦ ਇੱਕ ਇੱਕ ਚੀਜ਼ ਹੋਰ ਤੁਹਾਡੇ ਨਾਲ ਡਿਸਕਸ ਕਰਨੀ ਬਹੁਤ ਜ਼ਰੂਰੀ ਹੈ। ਉਹ ਜੋ ਡਿਸਕਸ ਕਰਨਾ ਹੈ ਉਹ ਇਹ ਹੈ ਕਿ ਜਿਹੜਾ ਲੋ ਵੇਜ ਰੇਟ ਹੈ, ਇਹ ਡਿਸਾਈਡ ਆਖਿਰ ਕਿਵੇਂ ਹੁੰਦਾ ਹੈ? ਜਿਹੜਾ ਲੋ ਵੇਜ ਰੇਟ ਹੈ, ਇਹ ਡਿਸਾਈਡ ਹੁੰਦਾ ਹੈ ਜਿਹੜਾ ਵੀ ਜਿਸ ਪ੍ਰੋਵਿੰਸ ਦੇ ਵਿੱਚੋਂ ਤੁਸੀਂ ਜਾਂ ਜਿਸ ਟੈਰੀਟਰੀ ਦੇ ਵਿੱਚੋਂ ਤੁਸੀਂ, ਉਥੋਂ ਦਾ ਜਿਹੜਾ ਕਹਿ ਸਕਦੇ ਥ੍ਰੈਸ਼ੋਲਡ ਹੋਵੇਗਾ ਵੇਜ ਦਾ, ਉਹ ਤੋਂ ਜੇਕਰ ਘੱਟ ਰੇਟ ਤੁਹਾਨੂੰ ਮਿਲਦਾ ਤਾਂ ਉਹਨੂੰ ਲੋ ਵੇਜ ਕਿਹਾ ਜਾਂਦਾ ਹੈ। ਜੇਕਰ ਉਹਦੇ ਅੰਡਰ ਤੁਹਾਡੀ ਫਾਈਲ ਆਉਂਦੀ ਹੈ ਤਾਂ ਤੁਸੀਂ ਆਪਣੇ ਆਪ ਨੂੰ ਉਹਦੇ ਵਿੱਚ ਕੰਸੀਡਰ ਕਰ ਸਕਦੇ ਹੋ। ਨਵੰਬਰ 8 2024 ਨੂੰ ਕਹਿ ਸਕਦਾ ਹੈ ਕਿ ਹਾਈ ਵੇਜ ਸਟਰੀਮ ਜਿਹੜੀ ਆ ਉਹਨੂੰ ਇਨਕਰੀਜ਼ ਕਰ ਦਿੱਤਾ ਗਿਆ ਸੀ, 20% ਕਰ ਦਿੱਤਾ ਗਿਆ ਸੀਗਾ ਮੀਡੀਅਮ ਵੇਜ ਨਾਲੋਂ। ਸੋ ਇਹ ਚੀਜ਼ ਵੀ ਤੁਸੀਂ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ ਤੁਹਾਡੇ ਸਾਰਿਆਂ ਵਾਸਤੇ। ਚਲੋ ਹੁਣ ਆ ਜਾਂਦੇ ਹਾਂ ਕਿ ਜੇਕਰ ਤੁਸੀਂ 6% ਵਾਲੇ ਏਰੀਆ ਚ ਆਉਂਦੇ ਹੋ ਤਾਂ ਤੁਹਾਨੂੰ ਕੀ ਕਰਨਾ ਚਾਹੀਦਾ। ਜੇਕਰ ਤੁਹਾਡਾ ਕਹਿ ਸਕਦੇ ਆ ਕਿ ਵਰਕ ਪਰਮਿਟ ਐਕਸਪਾਇਰ ਹੋ ਰਿਹਾ ਹੈ। ਇੱਕ ਚੀਜ਼ ਧਿਆਨ ਰੱਖਿਓ, ਸਭ ਤੋਂ ਪਹਿਲਾਂ ਆਪਾਂ ਇੱਕ ਇੱਕ ਕਰਕੇ ਡਿਸਕਸ ਕਰਦੇ ਹਾਂ। ਸਭ ਤੋਂ ਪਹਿਲਾਂ ਤੁਹਾਡੇ ਵਾਸਤੇ ਜਿਹੜਾ ਆਪਸ਼ਨ ਹੈ, ਜੇਕਰ ਅਨਇੰਪਲੋਇਮੈਂਟ ਰੇਟ 6% ਤੋਂ ਜ਼ਿਆਦਾ ਹੈ ਤਾਂ ਤੁਹਾਡਾ EMPLOYER ਚਾਹਵੇ ਤਾਂ ਉਹਦੇ ਕੋਲ ਇੱਕ ਆਪਸ਼ਨ ਹੈ ਕਿ ਉਹ ਤੁਹਾਡਾ ਵੇਜ ਰੇਟ ਇੰਕਰੀਜ਼ ਕਰ ਦੇ ਤੇ ਤੁਹਾਡੀ ਪੋਜੀਸ਼ਨ ਨੂੰ ਸਿਕਿਉਰ ਕਰ ਸਕਦਾ ਹੈ, ਤੁਹਾਨੂੰ LMIA grant ਕਰ ਸਕਦਾ ਹੈ। ਦੂਜਾ ਆਪਸ਼ਨ ਕੀ ਹੈ ਕਿ ਲੋ ਵੇਜ ਸਟਰੀਮ ਦੇ ਵਿੱਚ ਜੇਕਰ ਆਉਂਦੇ ਹੋ, ਅਨਇੰਪਲੋਇਮੈਂਟ ਰੇਟ 6% ਤੋਂ ਜ਼ਿਆਦਾ ਹੈ, ਤਾਂ ਤੁਹਾਡਾ EMPLOYER ਜਿਹੜਾ ਵਾ ਉਹ 3 ਮਹੀਨੇ ਵੇਟ ਕਰੇ ਤੇ ਹੋ ਸਕਦਾ ਕਿ ਜਿਹੜਾ CMS ਦੀ ਲਿਸਟ ਆਈ ਹੈ ਉਹਦੇ ਵਿੱਚੋਂ ਤੁਹਾਡੀ ਜਿਹੜੀ ਸਿਟੀ ਆ ਉਹ ਬਾਹਰ ਹੋ ਜੇ, ਤਾਂ ਤੁਸੀਂ LMIA proceed ਕਰ ਸਕਦੇ ਹੋ। ਉਸ ਤੋਂ ਇਲਾਵਾ ਕੀ ਹੋ ਸਕਦਾ ਹੈ ਕਿ ਜੇਕਰ ਤੁਸੀਂ ਇਹ ਲੋ ਵੇਜ LMIA ਲੱਭ ਰਹੇ ਹੋ ਤਾਂ ਤੁਸੀਂ ਜਿਹੜੀ ਜੌਬ ਹੈ ਉਹ CMS ਜਿੱਥੋਂ ਜਿਹੜਾ ਹੈਗਾ ਉਹ ਤੋਂ ਇਲਾਵਾ ਕਿਸੇ ਹੋਰ ਏਰੀਆ ਦੇ ਵਿੱਚ ਸਰਚ ਕਰੋ, ਜੇਕਰ ਮਿਲਦੀ ਹੈ ਤਾਂ ਤੁਸੀਂ ਉੱਥੇ ਪ੍ਰੋਸੀਡ ਕਰ ਸਕਦੇ ਹੋ। ਉਸ ਤੋਂ ਇਲਾਵਾ ਜੇਕਰ ਤੁਸੀਂ ਕਰੰਟਲੀ ਕੰਮ ਕਰ ਰਹੇ ਹੋ TFWP ਦੇ ਅੰਡਰ ਤੇ ਤੁਹਾਡਾ ਵਰਕ ਪਰਮਿਟ ਐਕਸਪਾਇਰ ਹੋਣ ਵਾਲਾ ਹੈ, ਤੁਹਾਡਾ ਵਰਕ ਪਰਮਿਟ ਜਿਹੜਾ ਉਹ ਲੋ ਵੇਜ ਦੇ ਨਾਲ ਫਿਰ ਐਕਸਟੈਂਡ ਨਹੀਂ ਹੋਣਾ। ਜਾਂ ਤਾਂ ਤੁਸੀਂ ਉਸ ਕੰਡੀਸ਼ਨ ਦੇ ਵਿੱਚ ਇੱਕ TRV status ਲੈ ਲਓ, ਵਿਜ਼ਟਰ ਰੈਕਟਸ ਲੈ ਲਓ, ਉਹਦੇ ਬਿਹਾਫ ਤੇ ਥੋੜਾ ਵੇਟ ਕਰ ਲਓ, ਜਦੋਂ ਤੁਹਾਡਾ ਸਿਟੀ ਜਿਹੜੀ ਹੈ ਉਹ ਬਾਹਰ ਹੋ ਜਾਏਗੀ, ਕਹਿ ਸਕਦੇ ਹਾਂ ਕਿ ਇਸ CMS ਦੀ ਲਿਸਟ ਤੋਂ, ਤਾਂ ਤੁਸੀਂ ਉਸ ਟਾਈਮ ਦੇ ਉੱਤੇ ਇਹ ਜਿਹੜਾ ਜੌਬ ਆਫਰ ਹੈ ਉਹਦੇ ਥਰੂ ਵਰਕ ਪਰਮਿਟ ਜਿਹੜਾ ਉਹ ਅਪਲਾਈ ਕਰ ਸਕਦੇ ਹੋ। ਉਹ ਫਿਰ ਤੁਹਾਡੀ LMIA ਜਿਹੜੀ ਹੈ ਉਹ ਪ੍ਰੋਸੀਡ ਹੋ ਜਾਵੇਗੀ। ਸੋ ਉਮੀਦ ਕਰਦਾ ਕਿ ਸਾਰਾ ਪ੍ਰੋਸੈਸ ਸਮਝਣ ਦੇ ਵਿੱਚ ਤੁਹਾਨੂੰ ਥੋੜਾ ਸਮਝ ਆਇਆ ਹੋਵੇਗਾ। ਇਹਦੇ ਕਈ ਫਾਇਦੇ ਆ। ਫਾਇਦੇ ਕਿਉਂਕਿ ਪਹਿਲਾਂ ਜਿਸ ਤਰ੍ਹਾਂ ਰੌਲਾ ਪਿਆ ਸੀ ਭਈ ਹੁਣ LMIA ਬੰਦ ਹੋ ਗਈ, ਤਾਂ ਇੱਕ ਚੀਜ਼ ਧਿਆਨ ਰੱਖਿਓ, ਜਿਹੜੀ ਮਰਜ਼ੀ ਸਿਟੀਜ਼ ਤੋਂ ਤੁਸੀਂ, ਤੁਹਾਡੇ ਕੋਲ ਹੁਣ ਆਪਸ਼ਨ ਅਵੇਲੇਬਲ ਹੋ ਗਏ ਆ। 3 ਮਹੀਨੇ ਰੁਕ ਕੇ ਤੁਸੀਂ ਇੱਕ ਵਾਰੀ ਰਿਵਾਈਜ਼ਡ ਲਿਸਟ ਚੈੱਕ ਕਰ ਸਕਦੇ ਹੋ, ਹੋ ਸਕਦਾ ਤੁਹਾਡੀ ਸਿਟੀ ਬਾਹਰ ਹੋ ਜੇ। ਜੇਕਰ ਤੁਸੀਂ ਉੱਥੇ ਹੀ ਚਾਹੁੰਦੇ ਹੋ ਤਾਂ EMPLOYER ਨੂੰ ਕਹਿ ਦਿਓ ਤੁਹਾਡਾ ਵੇਜ ਰੇਟ ਇੰਕਰੀਜ਼ ਕਰ ਦੇ, ਤੁਸੀਂ ਹਾਈ ਵੇਜ ਚ ਆ ਜਾਓਗੇ ਤਾਂ ਵੀ ਤੁਸੀਂ ਉੱਥੇ ਜਿਹੜੀ ਆ ਪ੍ਰੋਸੀਡ ਕਰ ਸਕਦੇ ਹੋ LMIA। ਜਾਂ ਤੁਸੀਂ ਜੇਕਰ ਵਰਕ ਪਰਮਿਟ ਵਗੈਰਾ ਐਕਸਪਾਇਰ ਹੋਣ ਵਾਲਾ ਹੈ, ਤੁਸੀਂ 3 ਮਹੀਨੇ ਵੇਟ ਕਰਨਾ ਹੈ ਤੇ ਇਨ ਬਿਟਵੀਨ ਤੁਸੀਂ TRV apply ਕਰ ਲਓ, ਵਿਜ਼ਟਰ ਰੈਕਟਸ ਤੇ ਆ ਜਾਓ ਤੇ ਉਸ ਤੋਂ ਬਾਅਦ ਆਪਣਾ ਸਟੇਟਸ ਜਿਹੜਾ ਉਹਨੂੰ ਰੀਸਟੋਰ ਕਰ ਸਕਦੇ ਹੋ। ਸੋ ਉਮੀਦ ਕਰਦਾ ਕਿ ਤੁਹਾਨੂੰ ਵਲੌਗ ਸਮਝ ਆਇਆ ਹੋਵੇਗਾ। ਜੇਕਰ ਕਿਸੇ ਨੇ ਵੀ ਅਪਲਾਈ ਕਰਨਾ ਹੈ ਜਾਂ ਅਪਲਾਈ ਕਰਨ ਬਾਰੇ ਸੋਚ ਰਿਹਾ ਹੈ ਤਾਂ ਇੱਕ ਵਾਰੀ ਉਹ ਵੀਡੀਓ ਨੂੰ ਧਿਆਨ ਨਾਲ ਜ਼ਰੂਰ ਦੇਖ ਲਿਓ, ਉਸ ਤੋਂ ਬਾਅਦ ਹੀ ਪ੍ਰੋਸੀਡ ਕਰੇ ਤਾਂ ਕਿ ਉਹਦੀ ਖੱਜਲ ਖੁਆਰੀ ਜਿਹੜੀ ਆ ਉਹ ਘਟ ਜਾਵੇ, ਕਿਉਂਕਿ ਏਜੰਟ ਇਹ ਚੀਜ਼ਾਂ ਬਹੁਤ ਘੱਟ ਤੁਹਾਡੇ ਨਾਲ ਡਿਸਕਸ ਕਰਦਾ ਹੈ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ। ਇਹ ਤੁਹਾਡਾ ਚੈਨਲ ਹੈ ਜਿੱਥੇ ਤੁਹਾਡੀ ਗੱਲ ਕਰਦੇ ਆ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕਿ ਤੁਸੀਂ SOP ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।